ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਖੇਤਾਂ ਕਿੰਨੀ ਆਏ ਵੇ ਤੇ ਇਹਦੇ ਚਾਚੇ ਦੀ ਸ਼ੈੱਡ ਕਿੰਨੀ। ਮਟਰ ਲਾਇਆ ਵਾ ਚਾਚੇ ਨੇ ਅੰਦਰੇ। ਹਵਾ ਚੱਲਦੀ ਆ ਬਹੁਤ ਅੱਜ, ਪਸ਼ਵਾ ਖੜਕਦੀ ਹੈ ਨਾ। ਲਓ ਜੀ, ਵਢਾਈ ਦਾ ਕੰਮ ਟਾਵਾਂ ਟਾਵਾਂ ਚੱਲੀ ਜਾਂਦਾ ਏ। ਲਓ ਜੀ, ਮਿਲੋ ਇੱਧਰ ਚਾਚੇ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਮਾਸੜ ਧਾਨ ਵੇਚ ਕੇ ਹੋ ਗਿਆ ਵਿਹਲਾ।
ਬਾਈ, ਅੱਗੇ ਨਾਲ ਤੇ ਬਹੁਤ ਸੁਧਾਰ ਹੈ। ਅੱਗੇ ਤਾਂ ਪੁੱਛਦੇ ਨਹੀਂ ਤੇ ਮੰਡੀ 'ਚ।
ਹਾਂ।
ਮੰਡੀ 'ਚ ਝਾੜ ਨਹੀਂ ਹੈਗਾ ਤਾਂ ਪੁੱਛਦੇ ਆ।
ਝਾੜ ਕੁਛ ਵੀ ਸਮਝਦਾ ਕਿਸੇ ਪਾਸੇ ਨੂੰ ਵੀ।
ਹਾਂ।
ਜੇ ਹੁਣ ਝਾੜ ਆਪਾਂ ਕਹਿੰਦੇ ਦੇਖਿਆ ਹੀ ਮੈਂ ਉੱਥੇ ਜਾ ਕੇ।
ਹਾਂ, ਹਾਂ।
ਯਾਨੀ ਆਪਾਂ ਨੂੰ ਕੱਲ੍ਹ ਮੈਂ ਟਰਾਲਾ ਵੱਢਿਆ ਤਾਂ ਦੇਖਣ ਨੂੰ ਲੱਗਦਾ ਝਾੜ ਬਹੁਤ ਹੈ।
ਹਾਂ।
ਹੈ ਵੀ ਤਾਂ। ਤੇਰਾ ਭਾਪੇ ਉਰੇ ਮੈਨੂੰ ਇੱਕ ਨੇ ਕਹਿੰਦਾ ਵੀ ਝਾੜ ਸੋਹਣਾ ਹੈ।
ਹਾਂ, ਹਾਂ।
ਜਦ ਉੱਥੇ ਜਾ ਕੇ ਢੇਰੀ ਕਰੀ ਹੈ, ਆੜ੍ਹਤੀ ਨੇ ਮੈਨੂੰ ਕਿਹਾ, ਕਹਿੰਦਾ ਕਿਹੜਾ ਬੀਜ ਆ? ਮੈਂ ਹਾਈਬ੍ਰਿਡ।
ਠੀਕ ਹੈ।
ਕਹਿੰਦਾ ਨਾਂ ਕਿਆ? ਮਹਾਂ ਨਾਂ ਭਾਈ ਆਹ ਹੈ 7501 ਦਾ। ਕਹਿੰਦਾ ਠੀਕ ਹੈ। ਕਹਿੰਦਾ ਠੀਕ ਹੈ, ਜਿਹੜੇ ਹਿਸਾਬ ਨਾਲ ਕਹਿੰਦਾ ਜੀਰੀ ਆਈ ਹੈ, ਕਹਿੰਦਾ ਮੈਨੂੰ ਇਹ ਕਿੱਲੇ ਦਾ ਮਾਲ ਸਹੀ ਲੱਗਦਾ ਝਾੜ ਇਹਦਾ। ਵੀ ਕਿੱਲੇ ਦਾ ਮਾਲ ਕਿੱਲੇ ਦਾ ਪੂਰਾ। ਕਹਿੰਦਾ ਮੈਨੂੰ ਸਹੀ ਝਾੜ ਲੱਗਦਾ, ਕਹਿੰਦਾ 25-26 ਆ ਜਾਣੀ ਹੈ।
ਅੱਛਾ।
ਠੀਕ ਹੈ ਫਿਰ।
ਇਹਦਾ ਪਾਪਾ ਕਹਿੰਦਾ ਮੈਂ ਤਾਂ 30 ਤੂੰ ਗੈਸ ਲਾਈ ਤੀ, ਕਹਿੰਦਾ ਤੂੰ 25-26 ਕਹਿੰਦਾ।
ਮੈਂ 28 29 ਤੱਕ ਲਾਉਂਦਾ।
ਵਾ ਫਿਰ ਉਹੀ ਜਾਣੀ ਉੱਥੇ ਜੁਖੀ ਹੈ ਮੇਰੀ 31 ਕੁਆਂਟਲ 50 ਕਿਲੋ।
ਠੀਕ ਹੈ।
ਠੀਕ ਹੈ।
ਸਮਝਿਆ? ਬਾਕੀ ਜਿਹੜਾ ਫੂਸ ਫਾਸ ਆਪਾਂ ਵੇਚ ਜਾਂਦਾ 1200 ਦਾ।
ਅੱਛਾ।
ਉਹੀ 32 ਕੁ ਦੀ ਔਸਤ ਸਮਝ ਲਾ।
ਠੀਕ ਹੈ।
ਠੀਕ ਹੈ।
ਪੂਰਾ ਆ ਗਿਆ ਝਾੜ ਫਿਰ।
ਹਾਂ।
ਜੇ ਕਿਤੇ ਸਹੀ, ਫਿਰ ਮੈਂ ਕਹਿੰਦਾ ਸਾਲੀ ਇਹ 35 ਪੂਤੀ ਨੂੰ ਜਾਂਦਾ ਵੀ ਇਹ, ਜੇ ਸਹੀ ਹੁੰਦਾ।
ਹਾਂ।
ਮਲਕੀਤ ਸਿੰਘ ਹੁਣ ਸਹੀ ਨੂੰ ਸਹੀ ਦਾ ਮੇਰੇ ਹਿਸਾਬ ਨਾਲ ਤਾਂ।
ਨਹੀਂ, ਹੁਣ ਜੇਕਰ ਤੂੰ
ਨਹੀਂ, ਨੀਵਾਂ ਬੂਝਾ ਨਹੀਂ ਹੈਗਾ। ਨੀਵਾਂ ਬੂਝਾ ਜੇ ਸਾਰੇ ਖੇਤ ਵਿੱਚ ਤੇ ਲਾ ਲਾ 50-60 ਬੂਝੇ ਹੋ ਜਾਂਦੇ, ਇੰਨੇ ਕੰਮ ਰਹਿ ਜਾਂਦੇ ਆ।
ਹਾਂ।
ਉਹ ਵੀ ਅਸੀਂ ਗੌਰ ਜੇ ਬੂਝੇ ਦੀ ਬਿਮਾਰੀ ਪਈ ਹੈ ਤਾਂ ਕਰ ਲਈ, ਜੇ ਨਾ ਕਰਦੇ ਤਾਂ ਸਾਨੂੰ ਪਤਾ ਨਹੀਂ ਲੱਗਣਾ।
ਹਲਦੀ ਵੀ, ਹਲਦੀ ਹੈਗੀ ਤੀ ਮਾੜੀ।
ਹਲਦੀ ਵੀ ਹੈਗੀ ਤੀ, ਸਾਈਡ ਤੀ ਕਿਤੇ ਬਹੁਤ।
ਸਾਈਡਾਂ ਹੀ ਆ ਜ਼ਿਆਦਾ।
ਸਾਈਡਾਂ ਹੈਗੀਆਂ, ਆਹ ਖੱਤੀ ਸਾਰੀ ਉਹ ਹੈ।
ਹਲਦੀ ਵੀ ਉਹੀ ਬੀਜ।
ਉਹੀ ਬੀਜ ਹੈ।
ਬੀਜ ਹੈ।
ਇੱਕੋ ਦਿਨ ਲੱਗਿਆ ਮੰਨ ਲੈ।
ਬਥੇਰੀ ਹੈ, ਨਹੀਂ, ਇੱਕ ਦਿਨ ਲੱਗਿਆ, ਹਫ਼ਤੇ ਦਾ ਫਰਕ ਪੈ ਗਿਆ।
ਅੱਛਾ।
ਉਹੀ ਮੀਂਹ ਦਾ ਯਾਰ ਫਰਕ ਪੈਂਦਾ।
ਮੀਂਹ ਦਾ ਫਰਕ ਪੈਂਦਾ।
ਉਹੀ ਫਰਕ ਪੈਂਦਾ।
ਹਫ਼ਤੇ ਦਾ ਫਰਕ ਹਾਂ।
ਬੱਲ ਬਥੇਰੀ ਐਡੀ ਨੂੰ, ਪਰ ਇਹਦੀ ਹਲਦੀ ਨੇ ਖਾਧੀ ਵੀ।
ਜਿਹੜੀ ਨਿਸਰ ਦੀ ਵੀ ਪਈ ਆ, ਉਹ ਹਲਦੀ ਬਣੀ।
ਹਾਂ, ਉਹ ਫਰਕ ਪੈ ਗਿਆ।
ਆਹ ਭਾਈ ਦਾ 84 ਬੋਰੀਆਂ।
ਅੱਛਾ।
6 ਕਿਲੋ ਜੋਖ ਹੈ।
ਲਓ ਜੀ ਭਾਈ, ਪਰਚੀ ਵੀ ਦਿਖਾਤੀ।
ਹਾਂ, ਆਪਾਂ ਦੱਸਤਾ ਵੀ ਆਹ ਭਾਈ ਔਸਤ ਆ ਗਈ, ਵਧੀਆ ਤੀ, ਜਿਹੜੀ ਨਿੱਗਰ ਤੀ।
ਠੀਕ ਹੈ।
ਜਦ 45 ਵਿੱਚ ਨੂੰ ਗਿਰਦੀ ਤੀ, ਜਦ ਹੀ ਮੇਰੇ ਕੋਲ ਬਾਈ ਖੜਿਆ, ਕਹਿੰਦਾ ਬਾਈ ਕਿਹੜਾ ਬੀਜ ਹੈ? ਮੈਂ ਆਹ ਬੀਜ ਹੈ।
ਇਹਦਾ ਮਤਲਬ ਤੂੰ
ਦੂਰ ਤੋਂ ਦਿਖਦਾ।
ਪਟਾਸ ਵੀ ਘੱਟ ਨਿਕਲੀ ਹੋਣੀ ਤੇ ਮੈਂ।
ਪਟਾਸ ਦੋ ਟੋਕਰੀਆਂ ਨਿਕਲੀਆਂ ਸਾਰੀਆਂ।
ਫੇਰ?
3 ਵਜੇ ਨੂੰ ਵਿਹਲਾ ਹੋ ਕੇ ਆ ਗਿਆ।
3 ਵਜੇ ਨੂੰ ਵਿਹਲਾ ਹੋ ਕੇ ਆ ਗਿਆ।
ਸਾਡੇ ਵਾਲੀ।
ਤੁਹਾਡੇ ਵਾਲੀ ਵੀ ਦੁਖਣ ਲੱਗੀ ਵੀ।
ਲੱਗੀ ਦੁਖਣ?
ਹਾਂ।
ਪੱਖਾ ਲੱਗ ਗਿਆ। ਅੱਛਾ, ਹੁਣ ਮੈਂ ਫੋਨ ਕਰ ਥੋੜ੍ਹੀ ਦੇਰ ਹੋ ਜਾਂਦਾ, ਕਹਿੰਦਾ ਪਈ ਹੈ।
ਸਾਰਾ
ਕਿੰਨੇ ਕੁ
ਤੂੰ ਜਾ ਕੇ ਆਇਆ ਉੱਥੇ?
ਟਰਾਲੇ ਬਹੁਤ ਹੈ ਬਾਈ ਉੱਥੇ। ਮੈਂ ਗਿਆ ਨਹੀਂ ਹੈਗਾ ਉੱਥੇ।
ਅੱਛਾ।
ਮੈਂ ਉਹਤੇ ਪਤਾ ਕਰਿਆ ਵਿੱਕੀ ਦੇ, ਕਹਿੰਦਾ।
ਅੱਛਾ।
ਹੈਗੇ 10-15?
ਹੈਗੇ ਜੇ ਨੇ। ਟਰਾਲੇ ਤਾਂ ਹੁਣ ਖੜੇ ਉੱਥੇ ਗਏ ਹੋਏ, ਐ ਢੇਰੀਆਂ ਸਾਡੀਆਂ ਇਕੱਠੀਆਂ ਕਰਕੇ ਹੁਣ ਫੋਲਣ ਲੱਗੇ ਹੋਏ ਆ।
ਵਾਹ, ਜਿਹੜਾ ਸਾਜਰੇ ਤਾਂ ਹੀ ਬੁਲਾਉਂਦਾ ਅਗਲਾ, ਕਹਿੰਦਾ ਜਿਹੜੀ ਮਾੜੀ ਮੋਟੀ ਨਰਮ ਹੁੰਦੀ ਹੈ, ਅਗਲਾ ਮਾੜੀ ਹਵਾ ਲਵਾ।
ਉਹ ਕਹਿੰਦਾ ਵੀ ਅਸੀਂ ਦੋ ਪੋਰਸ਼ਨ ਕਰਨਾ, ਅੱਗੇ ਤਾਂ ਹੁੰਦਾ ਤਾਂ ਸਾਡੇ ਸਵੇਰੇ ਫੋਲਤੀ, ਸ਼ਾਮ ਨੂੰ 5 ਵਜੇ ਇਕੱਠੀ ਕਰ ਦਿੰਦੇ ਨੇ।
ਹਾਂ।
ਉਹ ਕੰਮ ਨਹੀਂ ਹੈ, ਕਹਿੰਦਾ ਹੁਣ ਜਿਹੜੀ ਸਵੇਰੇ ਫੋਲਤੀ 12 ਵਜੇ ਇਕੱਠੀ ਕਰਕੇ ਭਰ ਲੈਂਦੀ, 12 ਵਜੇ ਨਵੀਂ ਫੋਲਣੀ ਹੈ।
ਠੀਕ, ਠੀਕ
ਦੋ ਸ਼ਿਫਟਾਂ ਕੱਢਣੀਆਂ।
ਨਾ ਫਿਰ ਹੁਣ ਮੰਨ ਕੇ ਚੱਲ ਵੀ ਬੋਲੀ ਆਉਂਦੀ ਕਿ ਇੱਕਣਾ ਹੈ?
ਬੋਲੀ ਨਹੀਂ ਆਉਂਦੀ ਹੈਗੀ। ਬੋਲੀ ਤੇਰੇ 4 ਵਜੇ ਲੈ ਜਾ, ਸੁੱਕੀ ਲੈ ਜਾ, ਤੇਰੇ 4 ਵਜੇ ਪੱਖਾ ਲਾ।
ਸੈਲਰ ਵਾਲੇ ਇੱਕ ਜੱਕ ਭਰ ਲੈਂਦੇ। ਮੌਚਰ ਦੇਖਣਾ ਜੀ।
ਹਾਂ, ਬਸ ਪੱਖਾ ਚ ਦੇਖ।
ਮੌਚਰ 17 ਮੌਚਰ ਭਰੀ ਜਾਂਦੇ ਆ।
17 ਮੌਚਰ ਭਰੀ ਜਾਂਦੇ, ਪੱਖਾ ਗੈਲ ਦੀ ਗੈਲ ਭਰੀ ਜਾਂਦੇ, 17 ਦੇ ਇੱਕ ਅੱਧਾ ਉੱਪਰ ਵੀ 18 ਵੀ ਚੱਲਦਾ ਹੁਣ।
ਹਾਂ, ਹਾਂ।
ਸਮਝਿਆ? ਹੁਣ ਪਿਛਲੇ ਸਾਲ ਵਾਲਾ ਕੰਮ ਨਹੀਂ ਹੈਗਾ ਵੀ ਹੁਣ ਠੀਕ ਹੈ, ਠੀਕ ਹੈ।
ਠੀਕ ਆ।
ਠੀਕ ਹੈ ਨਾ?
ਲਓ ਜੀ ਭਾਈ, ਕੱਲ੍ਹ ਵੱਢੀ ਤੀ ਜੀਰੀ, ਕੱਲ੍ਹ ਵੀ ਨਹੀਂ ਮੇਰੇ ਤੇ ਜੀਰੀ ਕੋਲ ਰਹਿ ਹੋਇਆ।
ਉਡੀਕਦੇ ਗੁੱਜਰਾਂ ਨੂੰ।
ਅੱਜ ਮੰਡੀ ਗਿਆ, ਉਹ ਵੀ ਪਾਪਾ ਹੀ ਭੇਜਿਆ ਏ, ਉੱਥੇ ਵੀ ਨਹੀਂ ਜਾ ਹੋਇਆ ਮੇਰੇ ਕੱਲ੍ਹ ਲੱਖ।
ਹੁਣ ਮੈਨੂੰ ਪਹਿਲਾਂ ਐਂ ਤਾਂ ਆਸ ਨਹੀਂ ਤੀ ਕਿ ਕੱਲ੍ਹ ਵੀ ਵੱਢ ਹੋ ਜੂਗੀ, ਅੱਜ ਪਰਤੀ। ਕੱਲ੍ਹ ਮੈਂ ਹੋਰ ਮਸ਼ੀਨ ਨਾਲ ਜਾ ਗਿਆ ਤਾਂ ਉਹਨੂੰ ਕਹਿੰਦਾ ਮਨਸੂਏ ਵੱਢਣ ਜਾ ਵੱਢੂੰਗਾ।
ਅੱਛਾ।
ਚੱਲ ਆ ਕੱਲ੍ਹ ਲੋਟ ਆ ਗਈ, ਵੱਢ ਹੋ ਗਈ, ਵਿਕ ਵੀ ਗਈ। ਇਹ ਆਪਾਂ ਕਹਿੰਦੇ ਵੀ ਅਸੀਂ ਫਿਕਰ ਕਰੀ ਜਾਂਦੇ, ਫਿਕਰ ਤਾਂ ਉਹਨੂੰ ਆਪੇ ਹੈ। ਵੀ ਸਾਰਾ ਨਿਬੜ ਗਿਆ। ਹੁਣ ਉੱਥੇ ਆ ਮੰਡੀ ਵਿੱਚ ਰੌਲਾ ਪਤਾ ਕੀ ਪਿਆ, ਜਿਹੜਾ ਆਪਣੇ ਉਰੇ ਪਿਆ ਵਾ ਵੀ 3-4 ਦਿਨ ਮੀਂਹ ਬਹੁਤ ਦੱਸਿਆ ਵਾ।
ਹਾਂ।
ਸਮਝਿਆ? ਉੱਥੇ ਮੈਨੂੰ ਆੜ੍ਹਤੀ ਕਹਿੰਦਾ ਵੀ ਕੱਲ੍ਹ ਨੂੰ 9 ਵਜੇ ਤੇ ਸ਼ਾਮ ਨੂੰ ਸਟਾਰਟ ਆ ਰਾਤ ਨੂੰ ਮੀਂਹ।
ਅੱਛਾ।
ਸਾਰੀ ਰਾਤ, ਪਰਸੋਂ ਨੂੰ ਸਾਰਾ ਦਿਨ।
ਹਾਂ।
ਕਹਿੰਦਾ ਮੀਂਹ ਵੀ ਇਹੋ ਜਿਹਾ ਪੈਣਾ, 80 ਸਾਲ ਦਾ ਰਿਕਾਰਡ ਤੋੜਨਾ।
ਆਹੋ, ਆਉਂਦਾ ਮੈਸੇਜ ਆਇਆ ਮੈਨੂੰ ਵੀ, ਹਾਂ, ਆਉਂਦਾ ਏ।
ਕਹਿੰਦਾ, ਕਹਿੰਦਾ ਦੱਸਣ ਦਾ ਐਂ ਦੱਸਦੇ ਆ, ਕਹਿੰਦਾ ਮੌਸਮ ਦੇਖ ਸਾਫ਼।
ਆਉਂਦਾ। ਹਾਂ।
ਮੌਸਮ ਆਇਆ ਲੱਗਦਾ ਵੀ 10 ਦਿਨ ਨਹੀਂ ਆਉਣਾ ਮੀਂਹ।
ਪਰ ਕਹਿ ਲਓ ਬੰਦੇ ਲਿਖਿਆ ਵਾ ਵੀ ਕਹਿੰਦੇ ਅਫਵਾਹਾਂ ਤੋਂ ਵੀ ਬਚੋ।
ਹਾਂ।
ਏਦਾਂ ਵੀ ਲਿਖਿਆ ਵਾ ਉਹਨਾਂ ਨੇ ਕਹਿ।
ਬਾਕੀ ਇਹ ਨਹੀਂ ਪਤਾ ਹੈਗਾ ਘੜੀ 'ਚ ਉੱਠ ਵੀ ਖੜਦਾ ਵੀ ਹੁਣ ਉਹਦੇ ਡਰਦੇ।
ਉਹ ਰਾਜ, ਇਹਦੇ ਲੱਛਣ ਦਿਖਣ ਲੱਗ ਜਾਂਦੇ ਆ, ਦੱਖਣ ਚੱਲਦਾ।
ਹਾਂ।
ਪਾਸ਼ਵਾ ਖੜਕਦੀ ਹੈ।
ਪਾਸ਼ਵਾ ਖੜਕਦੀ।
ਇਹਦੇ 2 ਦਿਨ ਲੱਛਣ ਦਿਖਣ ਲੱਗ ਜਾਂਦੇ, 2 ਦਿਨ ਪਹਿਲਾਂ ਮੀਂਹ ਦੇ।
ਦਿਖਣ ਲੱਗ ਜਾਂਦੇ ਆ।
ਸਮਝਿਆ? ਹੁਣ ਤੇਰੀ ਆ ਦੁਸਹਿਰੇ ਤੇ ਬਾਅਦ ਠੰਡ ਹੋ ਗਈ। ਹੋ ਗਈ ਕਿ ਨਹੀਂ?
ਹੋ ਗਈ।
ਫੇਰ ਆਹ ਹੁਣ ਅਸੀਂ ਬਿਨਾਂ ਪੱਖੇ ਦੇ ਬੈਠੇ ਆ। ਨਹੀਂ, ਉਹਦੇ ਹਲੇ ਭੁੰਨੇ ਪਏ ਦੇ ਨੇ 2 ਦਿਨ ਪਹਿਲਾਂ।
ਨਾ, ਫਰਕ ਹੈਗਾ।
ਪਤਾ ਕੁਛ ਨਹੀਂ ਹੁੰਦਾ ਹੈਗਾ ਇਹਨਾਂ ਦਿਨਾਂ 'ਚ, ਘੜੀ 'ਚ ਬੱਦਲ ਜਾ ਕੇ ਫੇਰ ਪਤਾ ਨਹੀਂ ਲੱਗਦਾ ਕੁਛ ਵੀ।
ਘੜੀ 'ਚ, ਹਾਂ,
ਆਹੋ।
ਸਮਝਿਆ? ਬੰਟੀ ਮੈਂ ਦੱਸਦਾ, ਕਹਿੰਦਾ 2 ਸਾਲ ਦੀ ਗੱਲ ਹੈ, ਕਹਿੰਦਾ ਮੈਨੂੰ ਅੰਮ੍ਰਿਤਸਰ ਤੇ ਫੋਨ ਆਇਆ, ਕਹਿੰਦਾ ਵੀ ਸਾਡੇ ਕਿੰਨਾ ਕੁ ਮੀਂਹ ਪੈਂਦਾ।
ਹਾਂ।
ਕਹਿੰਦਾ ਮੈਂ ਕਿਹਾ ਸਾਡੇ ਤਾਂ ਜਮਾਂ ਹੀ ਨਹੀਂ ਹਲੇ।
ਹਾਂ, ਹਾਂ।
ਕਹਿੰਦਾ ਵੀ ਸਾਡੇ ਮੀਂਹ ਨੇ ਬੱਸ ਕਰਾਤੀ।
ਜਮੇ
ਹਾਂ, ਫਸਲਾਂ ਫੁਸਲਾਂ ਵੀ ਖਤਮ ਕਰਤੀ।
ਯਾਰ, ਪਰਸੋਂ ਹੀ
ਕਹਿੰਦਾ ਤੈਂ ਮੰਨਣਾ ਮਖੌਲ, 10 ਮਿੰਟ ਬਾਅਦ ਇੱਥੇ ਉਹੀ ਕੰਮ ਹੋ ਗਿਆ ਨਾ। ਇੰਨੇ 'ਚ।
ਆਪਾਂ ਦੁਸਹਿਰੇ ਦੇ ਪਹਿਲਾਂ ਦੇਖਦੇ ਤੇ ਵੀਡੀਓ ਜੀਆਂ, ਉਹ ਕਿਵੇਂ ਦਰਾਵਾ ਰੋਮਣੇ ਤੈਰਦੇ ਫਿਰਦੇ ਤੇ, ਉਹ ਵੀ ਤਾਂ ਕਿਤੇ ਪਿਆ ਹੀ ਹੈ।
ਪਿਆ ਹੀ ਹੈ। ਵੀ ਚੱਲ ਜਿਹੜਾ ਅਗਲਾ ਹੁਣ ਖਿੱਚਦਾ, ਜਿਹੜੇ ਨੀਵੀਂ ਜਗ੍ਹਾ ਵਾਲੇ ਨਾ ਚੱਕਦੇ ਆ, ਨਰਮ ਨੁਰਮ ਮਾੜੀ ਮੋਟੀ ਵਢਾਉਣੀ ਪੈਂਦੀ ਹੈ। ਅੱਛਾ, ਉੱਥੇ ਉਹ ਵੀ ਆਈ ਵੀ ਤੀ ਤੇਰੀ ਹਲਦੀ ਵਾਲੀ ਵੀ।
ਅੱਛਾ।
ਮਹਾਂ ਉਹਨੂੰ ਬਾਈ ਨੂੰ ਪੁੱਛਿਆ, ਮਹਾਂ ਯਾਰ ਮਾੜਾ ਜਿਹਾ ਇਹਨੂੰ ਦੁਪਹਿਰੇ ਦੁਪਹਿਰੇ 'ਚ ਵਢਾ ਦਿੰਦੇ। ਕਹਿੰਦਾ ਦੁਪਹਿਰੇ 'ਚ ਵਢਾਈ ਵੀ, ਦੁਪਹਿਰੇ 'ਚ ਵੀ ਰੰਗੇ ਵੇ ਧਾਨ।
ਆਹੋ।
ਫੇਰ।
ਇਹ ਜਿਹੇ ਹਾਲਾਤ। ਫਿਰ ਉੱਥੇ ਜੇ ਫੁੱਲਣ ਲੱਗੇ, ਦੇਖਣ ਨੂੰ ਆਏਂ ਲੱਗੇ ਵੀ ਇਹ ਨਰਮ ਵਢਾਈ ਵੇ ਉਹਦੇ ਉਸ ਵਿੱਚ।
ਹਾਂ।
ਬਹੁਤ ਬਣਾਏ ਇਹ ਦਿੱਤੇ।
ਆਹੋ ਭਾਈ, ਹੁਣ ਯਾਰ ਹਲਦੀ ਵਾਲੀ ਤਾਂ ਕਾਲੇ ਹੀ ਨਿਕਲਣੇ।
ਉਹਨੂੰ ਦੋ ਪੱਖੇ ਲਾਏ, ਤਾਂ ਤਾਂ ਡੋਡੀ ਬਾਹਰ ਨਿਕਲੀ।
ਫੇਰ? ਹਾਂ।
ਫੇਰ ਮਾੜਾ ਜਿਹਾ ਪਤਾ ਲੱਗਣ ਲੱਗੇ ਵੀ ਇਹ ਧਾਨ ਹੈ।
ਹਾਂ।
ਦੋ ਪੱਖਿਆਂ ਤੋਂ ਬਾਅਦ ਫੁੱਲੇ। ਹੁਣ ਦੋ ਫੇਰ ਲੱਗਣੇ ਆ, ਫੇਰ ਉਹ ਰੇਟ 'ਚ ਘੱਟ ਲੱਗਣੇ ਆ।
ਹੁਣ ਅੱਜ ਆਪਣੇ ਧੁੰਦ ਦੇਖ ਲੈ ਕਿੰਨੀ ਤੀ, ਉਸੇ ਪਈ ਜ਼ਿਆਦਾ ਫਿਰ।
ਹਾਂ, ਆਪਣੇ ਧੁੰਦ ਆ ਬੁੱਢੇਪੁਰ ਤੱਕ ਦੀ।
ਅੱਛਾ।
ਜਦ ਮੈਂ ਉਰੇ ਤੇ 7:30 ਗਿਆ, ਜਦ ਵੀ ਆਹ ਮਨਸੂਏ ਤੱਕ ਧੁੰਦ ਫੁੱਲ, ਉੱਤੇ ਗਾਹਾਂ ਧੁੱਪਾਂ, ਸੂਰਜ ਨਿਕਲਿਆ।
ਆਪਣੇ ਧੁੰਦ ਬਹੁਤ ਸੀ ਸਵੇਰੇ।
ਧੁੱਪਾਂ ਮੰਡੀ 'ਚ ਬਹੁਤ ਕੰਮ ਦੀ ਪਈ ਧੁੱਪਾਂ।
ਧੁੱਪਾਂ ਤਾਂ ਠੀਕ ਹੈ ਸਵੇਰ ਦੀ, ਸਵੇਰੋਂ ਧੁੰਦ ਆਏਂ ਤੀ ਵੀ ਸਾਲਾ ਬੱਦਲ ਆ ਜਾਣਾ ਕਿਤੇ।
ਹਾਂ, ਹਾਂ।
ਆਏਂ ਨਹੀਂ ਤਾਂ ਹੈਗਾ।
ਮੈਂ ਤੈਨੂੰ ਉਹੀ ਕਹਿੰਦਾ, ਕੱਲ੍ਹ ਇਸ ਟਾਈਮ ਵਢਾਉਣੀ ਸੀ, ਇਸ ਟਾਈਮ ਸਮਝ ਲੈ ਵੀ 4:30 ਆਇਆ, ਇਸ ਟਾਈਮ ਬੱਦਲ ਉੱਠ ਖੜਦਾ ਕਿਤੇ। ਮੰਨ ਲੈ ਜਾਨੂੰ ਖੌਰੇ ਨੇ ਖਰਾਬ ਕਰ ਦਿੰਦਾ ਕੰਮ, ਪਰ ਹੋ ਗਏ ਛਾਈ ਮਾਈ ਆ।
ਕੱਲ੍ਹ ਸ਼ਾਮ ਨੂੰ ਹੋਇਆ ਪਤਾ ਇੱਕ ਵਾਰ ਮੌਸਮ ਜੀ।
ਮੌਸਮ ਖਰਾਬ ਹੋ ਕਿਆ ਕਹਿੰਦਾ ਹੁਣ ਤੇਰਾ ਇਹ?
ਹਾਂ।
ਆਹ ਸਾਲੀ ਸਪਰੇਅ ਦੇ ਬਾਅਦ ਸਾਲੀ ਹਰੀ ਹੋਊਗੀ।
ਕਟਰ ਵਾਲਾ ਕਹਿੰਦਾ ਆਉਣਾ, ਕਹਿੰਦਾ ਕਮਾਲ ਪਰ ਫੇਰਦਾ ਏ, ਕਹਿੰਦਾ ਆਉਣਾ ਬਸ।
ਹੈਲੋ, ਆਹ ਸਪਰੇਅ ਦੇ ਬਾਅਦ ਹਰੀ ਹੋਊਗੀ ਸਾਰੀ ਪਰਾਲੀ ਹੈ।
ਹਾਂ, ਸਾਰੀ ਹਰੀ ਹੋ ਗਈ।
ਵਧੀਆ ਰਿਹਾ ਜੀ ਧਾਨ ਤੇਰੇ ਠੀਕ ਹੈ ਸੈੱਟ ਇਹ ਜਿਹੜੀ ਡੋਡੀ ਨੇ ਖਰਾਬ ਕਰਦਾ।
ਡੋਡੀ ਹੈ ਦੋ ਖੇਤਾਂ ਨੂੰ ਆ ਬਸ, ਮੰਨ ਕੇ ਚੱਲ ਤੂੰ 1.5 ਕਿੱਲੇ ਨੂੰ, ਬਾਕੀ ਠੀਕ ਹੈ।
ਹਾਂ ਹਾਂ, ਨਹੀਂ ਧਾਨ ਬਹੁਤ ਕੰਮ ਦੇ ਹੁਣ ਮੇਰੇ ਵਾਲੇ ਧਾਨ ਇਹੋ ਜਿਹੇ ਹਰੇ ਹੀ ਵੱਢ ਹੋਏ ਆ, ਤਾਂ ਹੀ ਵਜਨ ਦਿੱਤਾ ਉਹਨੇ ਨਿੱਗਰ ਦੀ ਜਿਹੜੀ
ਹਾਂ ਹਾਂ।
ਜਿਹੜੀ ਵੀ ਪਰਾਲੀ ਇਦਾਂ ਹਰੀ ਆ, ਉਹਦਾ ਵਜਨ ਦੇਣੀ ਦੇਣਾ ਉਹਨੇ।
ਵਜਨ ਦੇਣਾ ਉਹਨੇ।
ਉਹ ਜਿਹੜੇ ਸਾਡੇ ਧਾਨ ਤੇ ਸਾਡੇ ਧਾਨ ਉੱਪਰ ਤੇ ਹੋਰੇ ਤਰ੍ਹਾਂ ਹੋ ਗਏ ਸੁੱਕੇ ਸੁੱਕੇ
ਜਿਹੜੀ ਪਰਾਲੀ ਫਾਲੀ ਪੀਲੀ ਨਾ।
ਉਹ ਜਿਹੜੇ 110 110 ਨੂੰ ਹਰੇਕ ਹੀ ਕਹਿੰਦਾ ਵੀ ਇਹਨੂੰ ਤੇਲੇ ਦੀ ਸ਼ਿਕਾਇਤ ਹੈ, ਉਹ ਤੇਲੇ ਕਰਕੇ ਹੌਲਾ ਪਿਆ ਵਾ ਧਾਨ, ਸਮਝਿਆ?
ਜੇ। ਹਾਂ, ਠੀਕ ਹੈ।
ਤੇਲੇ ਦੀ ਸ਼ਿਕਾਇਤ ਕਰਕੇ ਤੈਨੂੰ ਪਤਾ ਪਟਾਸ ਜੀ ਬਣੇ ਜਾਂਦੀ, ਤੇਲਾ ਤਾਂ ਬਣਾ ਜਾਂਦਾ ਆਟੋਮੈਟਿਕ।
ਹੂੰ ਹੂੰ ਹੂੰ।
ਵੈਸੇ ਧਾਨ ਤਾਂ ਬਹੁਤ ਕੰਮ ਦੇ ਪੀਲੇ ਪੀਲੇ ਜਿਹੜੇ ਪੱਕੇ ਯਾਰ ਵੀ
ਹਾਂ ਹਾਂ। ਕੱਲ੍ਹ ਤਾਂ ਉਰੇ ਜਦ ਵੱਡੇ ਮੇਰੇ ਤੇ ਰਹਿ ਹੀ ਨਹੀਂ ਹੋਇਆ, ਕੱਲ੍ਹ ਮੇਰੇ ਲੱਗ ਗਿਆ ਦਰਦ ਹੋਣ।
ਹਾਂ।
ਮੈਂ ਅਲਟਰਾਸਾਊਂਡ ਕਰਾਈ, ਉਹ ਕਹਿੰਦੇ ਪਥਰੀ ਹੈ।
ਅੱਛਾ
ਪਥਰੀ ਵੀ ਉੱਥੇ ਚੱਲ ਕੇ ਗਾਹਾਂ ਪੈਪ ਮਾ ਜਾ ਰਹੀ।
ਅੱਛਾ,
ਹੁਣ ਉਹ 'ਤੇ ਗਾਹਾਂ ਨਹੀਂ ਹਲੇ ਹਿਲਦੀ, ਉਹਦੇ ਕਰਕੇ ਹੁਣ ਥੋੜ੍ਹੀ ਜਿਹੀ।
ਹਿਲਾ ਦੇ ਉਹਨੂੰ ਬੀਅਰ ਮਾਰ ਦੋ ਤਿੰਨ ਅੰਦਰ, ਤੂੰ ਤਾਂ ਪੀਂਦਾ, ਅਸੀਂ ਤਾਂ ਪੀਂਦੇ ਨਹੀਂ ਹੈਗੇ।
ਨਾ ਨਾ, ਠੀਕ ਹੈ।
ਤੇਰੇ ਬਾਅਦ ਇਲਾਜ ਇਹ ਠੰਡੇ ਠੁੰਡੇ ਵਾਲੇ ਆ, ਠੰਡਾ ਘੱਟ ਕੰਮ ਕਰਦਾ।
ਹਾਂ,
ਉਹਦੇ ਕਰਕੇ ਹੁਣ ਕੱਲ੍ਹ ਵੀ ਨਹੀਂ ਤੇਰਾ ਮਸ਼ੀਨ ਕੋਲ ਆ ਹੋਇਆ।
ਇਹ ਮੈਨੂੰ ਤਾਂ ਚੌਥੇ ਪੰਜਵੇਂ ਦੱਸਿਆ ਦਾ ਕਿਸੇ ਦੇ, ਕਹਿੰਦਾ ਫਲਾਣੇ ਦੇ ਪਥਰੀ ਤੇ, ਉਹ ਕਹਿੰਦਾ ਮੈਂ ਦੋ
ਪਾਣੀ ਫੁੱਲ ਸਪੀਡ ਨਾਲ ਪੀ।
ਅਮਨੇ ਨੇ ਅਮਨੇ ਨੇ ਠੰਡੇ ਦੀ ਬੋਤਲ ਕਹਿੰਦਾ ਪੂਰੀ ਪੀ ਲਈ ਮੈਂ।
ਫੇਰ ਉਹ ਕਮਰੇ ਵਾਲੇ ਇਹਦਾ ਬਾਕੀ ਨੂੰ ਤੇ ਪੀ ਲੈ ਖਿੱਚ ਕੇ।
ਆਓ ਫਿਰ।
ਕਹਿੰਦਾ ਉਹ ਤੇ ਉਹ ਪੀ ਕੇ ਦੇਖ ਲਈ ਅੱਜ, ਹਲੇ ਕੋਈ ਫਰਕ ਪਿਆ ਨਹੀਂ।
ਹਾਂ, ਫੇਰ ਤਾਂ ਪੂਰੀ ਨਹੀਂ ਪੀਤੀ ਵੀ
ਕਿਹੜੀ ਕਿਹੜੀ ਪੀਤੀ ਹੈ?
ਸਪਰਾਈਟ ਦੀ।
ਲੈ,
ਪੂਰੀ ਬੋਤਲ 2 ਲੀਟਰ ਵਾਲੀ?
ਹਾਂ, ਪੂਰੀ ਮੂੰਹ ਲਾ ਕੇ ਪੀ ਗਿਆ ਮੈਂ।
ਹਾਂ,
ਉਹ ਢਿੱਡ ਦਾ ਫੇਰਾ ਫਰੇਮਾ ਹੋ ਗਿਆ ਜਨੀ ਉਹ ਨਹੀਂ।
ਅਸੀਂ ਨਹੀਂ ਮੰਨਦੇ ਹੈਗੇ ਵੀ ਦੁਕਾਨਦਾਰ ਦਾ ਪੀ ਨਹੀਂ ਸਕਦਾ ਕਦੇ ਹੈਂ।
ਨਾ ਪੀ ਗਿਆ ਮੈਂ, ਆ ਦਿਖਾ ਦੇਣਾ ਬੋਤਲ ਪਈ।
ਉਹ ਬੋਤਲਾਂ ਤਾਂ ਆਹ ਪਈ ਦਿਖਾ ਦੇਣੀ ਮੈਂ ਵੀ ਉਹ ਪਿਤਾ ਕਹਿੰਦਾ ਫੇਰ ਕਿਵੇਂ ਵੀ।
ਨਹੀਂ ਨਹੀਂ ਨਹੀਂ, ਪੀਤੀ ਹੈ।
ਅੱਛਾ,
ਇੱਕ ਤਾਂ ਇੱਕ ਹੋਰ ਵੀ ਦੱਸਦੇ ਹੁੰਦੇ ਕਿ ਕਿਆ ਕਹਿੰਦੇ, ਮਿੱਠਾ ਸੋਡਾ 10 ਗ੍ਰਾਮ, 10 ਗ੍ਰਾਮ।
ਉਹ ਮਿੱਠਾ ਸੋਡਾ ਬਾਥਰੂਮ ਨੂੰ ਨਹੀਂ ਹੁੰਦਾ ਹੈਗਾ, ਉਹਦਾ ਲੈਟਰਿੰਗਾਂ ਬਾਥ 'ਚ ਲਾਉਣੀਆਂ ਨੇ।
ਯਾਰ ਪਥਰੀ ਨੂੰ ਵੀ
ਹੈਂ,
ਨਹੀਂ ਨਹੀਂ।
ਹੈਗਾ ਕਹਿੰਦੇ।
ਪਤਾ ਨਹੀਂ ਬਾਥ ਦਾ ਆਹੀ ਠੰਡਾ ਠੁੰਡਾ ਜਿਹਾ ਪੀ ਲੈਂਦੇ ਹੁੰਦੇ, ਖਾਰਾ ਖੂਰਾ ਜਿਹਾ, ਖਾਰਾ ਕਹਿੰਦੇ
ਇੱਕ
ਖਾਰੇ ਖੂਰੇ, ਹਾਂ।
ਹੁੰਦੇ ਆ।
ਥੋਥਾ ਨੀਲਾ ਥੋਥਾ, ਪਤਾ ਕਿਆ ਕਹਿੰਦੇ ਸਾਲੇ ਨੂੰ, ਕਿਆ ਕਹਿੰਦੇ ਉਹਨਾਂ ਭੈਣ ਇਹ। ਕੱਲ ਮੈਂ ਮੇਰੇ ਪਰ YouTube ਪਰ ਆਈ ਸੀ,
ਯਾਰ ਦੇਖ, ਸਾਡੇ ਪਹਿਲਾਂ ਦਰਦ ਹੋਇਆ ਤਾ ਪਥਰੀਆਂ
ਅੱਛਾ।
ਮੈਂ ਸਾਲੀ ਭਰਨ ਵੀ ਲੱਗਿਆ ਤਾਂ ਨਿਕਲ ਗਈ
ਕਰਾਇਆ ਪਥਰੀਆਂ,
ਹਾਂ
ਇੰਨੇ ਨੂੰ।
ਉਹਦੇ ਬਾਅਦ ਦਵਾਈ ਖਾ ਲਈ, ਫੇਰ ਹੱਟ ਟੁੱਟ ਗਈਆਂ। ਹੁਣ ਦਰਦ ਹੁੰਦਾ ਨਹੀਂ ਹੈਗਾ। ਅੱਜ ਤੈਨੂੰ ਅਲਟਰਾਸਾਊਂਡ ਕਰਾ ਕੇ ਦਿਖਾ ਲਿਆ ਨਾ, ਉਹਨਾਂ ਕਹੇ ਤੇ ਪਥਰੀ ਹੈ।
ਹਾਂ। ਹੁਣ ਮੈਂ ਰਾਤ ਮੈਂ ਦਵਾਈ ਲੈ ਕੇ ਆਇਆ ਫਿਰ ਡਾਕਟਰ ਗਿੱਲ ਤੇ, ਉਹਨੇ ਦਵਾਈ ਦਿੱਤੀ।
ਉਹ ਫੋਨ ਪਰ ਕੱਢ ਕੇ ਦੇਖ ਲੈ ਸਾਲੇ, 100 ਇਲਾਜ ਨਿਕਲ ਹਾਂ,
ਉਹਦਾ ਦਵਾਈ ਕੌੜੀ ਉਹ ਬਹੁਤ ਹੈ, ਦੋ ਚਮਚੇ ਪੀਣੇ ਹੈ ਤਿੰਨ ਟਾਈਮ ਦਿਨ 'ਚ। ਉਹਦਾ ਕੌੜੀ ਉਹ ਬਹੁਤ ਜ਼ਿਆਦਾ ਘੁੱਟ ਭਰਦਾ ਪਰ ਪੈਣਾ ਪੈਂਦੀ ਹੈ।
ਹੁਣ 2 ਦਿਨ ਬੁਖਾਰ ਚੜ੍ਹਿਆ, 2 ਦਿਨ ਟੀਕਾ ਲਵਾ ਲਿਆ, ਹਟ ਗਿਆ ਬੁਖਾਰ।
ਹਾਂ
ਸਰੀਰ ਇਕੱਠਾ ਜਿਹਾ ਕਰਦਾ, ਹੋਰ ਤਰ੍ਹਾਂ ਥਕੇਵਾਂ ਜਿਹਾ ਮੰਨਦਾ।
ਹਾਂ ਹਾਂ।
ਉਦੋਂ ਟੈਸਟ ਕਰਾ ਲਓ, ਕਹਿੰਦਾ ਸੈੱਲ ਘੱਟ ਹੈ।
ਅੱਛਾ।
ਮੈਨੂੰ ਹੋ ਜਾਂਦਾ ਜਿਹਨੇ ਮਰਜ਼ੀ ਟੈਸਟ ਕਰਾ, ਸੈੱਲ ਘੱਟ ਜਾਣੇ।
ਹਾਂ ਹਾਂ ਹਾਂ।
ਉਹ 500 ਦੀ ਸੈੱਲਾਂ ਦੀ ਦਵਾਈ ਦਿੱਤੀ ਵੀ ਸਾਂਝ ਸਵੇਰ ਰੋਜ਼ ਚੱਲਦੀ ਹੈ ਦਿਨ ਰਾਤ
ਕੋਈ ਨਾ ਕੋਈ ਬਿਮਾਰ, ਕੋਈ ਨਾ ਕੋਈ ਬਿਮਾਰੀ ਤਾਂ ਨਿਕਲੇ ਹੋ
ਨਿਕਲੇ
ਨਿਕਲੇ ਆਉਣੀ ਨਿਕਲੇ।
ਨਿਕਲੇ ਆਉਣੀ।
ਮੈਂ ਤਾਂ ਹੀ ਐਲਟਰਾਸਾਊਂਡ ਮੈਂ ਤਾਂ ਹੀ ਨਹੀਂ ਤਾਂ ਦਰਦ ਪਹਿਲਾਂ ਵੀ ਹੋਇਆ ਮੇਰੇ, ਕਈ ਦਿਨ ਹੋ ਗਏ, ਮੈਂ ਕਰਾਈ ਨਹੀਂ ਹੈਗੀ।
ਹਾਂ,
ਮੈਂ ਕਿਹਾ ਵੀ ਕੁਛ ਨਾ ਕੁਛ ਉਹਨਾਂ ਨੇ ਫੇਰ ਦੱਸ ਦੇਣਾ। ਆ ਕੱਲ੍ਹ ਕਹਿੰਦੇ ਵੀ ਹੁਣ ਉਹ ਪੈਪ 'ਚ ਫਸੀ ਵੀ ਹੈ।
ਹੁਣ ਆ ਖੰਘ ਹੈ, ਖੰਘ ਨਹੀਂ ਨਾਸ ਮਾਰਿਆ ਵਾ, ਦਵਾਈ ਵੀ ਖਾ ਲਈ, ਚੱਲਦੀ
ਖੁਰਕੀ ਜੀ ਹੋਈ
ਹੈ ਵੀ ਬਹੁਤੀ ਬੜੀ ਨਹੀਂ ਹੈਗੀ, ਹੈ ਵੀ 4.5 mm ਦੀ ਹੈ।
ਹਟ ਖੁਰ ਜਾਣੀ ਹੈ, ਖੁਰ ਜਾਣੀ। ਠੰਡੇ ਮਾ ਜ਼ੋਰ ਦੇ ਕੇ ਰੱਖ ਜਿਹੜੇ ਹੈਗੇ 10 ਦਿਨ ਗਰਮੀ ਦੇ ਹੋਰ। ਆ
ਨਾ ਮੈਂ ਉਹ ਪੀ ਗਿਆ ਸਾਲਾ, ਖਾਰਾ ਪੀ ਗਿਆ ਦੂਆ ਜਿਹੜਾ ਹੁੰਦਾ ਖਾਰਾ
ਖਾਰਾ ਖਾਰਾ
ਹਾਂ।
20,000।
ਉਧਰ ਮਸ਼ੀਨ ਵਾਲਾ ਸਗੋਂ ਆ ਗਿਆ, ਦੇਖ ਲੈ ਕੱਲ੍ਹ ਸਾਰੀ ਦਿਹਾੜੀ ਮੇਰੀ ਉੱਥੀ ਲੰਘ ਗਈ, ਜੋ ਆਪੇ ਨੇ ਫੋਨ ਕਰਿਆ ਮੈਨੂੰ।
ਪਾਣੀ ਪੀ ਰੱਜ ਕੇ ਸਾਲਾ, ਪਾਣੀ ਵੀ ਰੱਜ ਕੇ ਪੀ, ਪ੍ਰੈਸ਼ਰ ਬਣੂਗਾ ਤਾਂ ਹੀ ਨਿਕਲਣੀ ਹੈ।
ਪਾਣੀ ਪਥਰੀਆਂ ਰੱਜ ਕੇ ਪਿਆ, ਰੱਜ ਕੇ ਪਾਣੀ ਪਥਰੀਆਂ।
ਆਪੇ ਨੇ 2 ਵਜੇ, ਹਾਂ 2 ਵਜੇ ਫੋਨ ਕਰਿਆ ਮੈਨੂੰ, 1:30 ਵਜੇ ਕਹਿੰਦਾ ਹਾਲੇ ਆਇਆ ਨਹੀਂ। ਮੈਂ ਕਿਹਾ ਜੇ ਰਿਪੋਰਟ ਮਿਲਣੀ ਹੈ।
ਭੀੜੇ ਬਹੁਤ ਹੁੰਦੀ ਆ ਤੁਹਾਨੂੰ ਵੀ।
ਉਹ ਤਾਂ ਹੈਗਾ ਹੀ ਆ, ਕਹਿੰਦਾ ਉੱਥੇ ਜਾ ਕੇ ਪਤਾ ਲੱਗਦਾ ਵੀ ਦੁਨੀਆ ਐਂ ਲੱਗਦਾ ਵੀ ਸਾਰੇ ਬਿਮਾਰ ਹੈ।
ਸਵੇਰੋਂ ਵੀ ਆਪ ਨੂੰ ਕਿਹਾ ਵਾ ਤੂੰ ਹੀ ਜਾ ਮੰਡੀ ਨੂੰ ਵੀ, ਮੇਰੇ ਨਹੀਂ ਜਾ ਹੋਣਾ ਅੱਜ।
ਮੈਨੂੰ ਇਹਦਾ ਤਾਂ ਨਾ ਬਤਾ ਤੇਰਾ ਜੇ ਜਸਵੀਰ ਵਾਲੇ ਬਾਅਦ ਮਾ ਲੱਗੇ ਤੇ।
ਜਸਵੀਰ ਵਾਲੇ ਇੱਕੋ ਦਿਨ ਤੇ ਲੱਗੇ ਪਏ ਆ।
ਹੈ।
ਇਕੱਠੇ ਹੀ ਲੱਗੇ ਪਏ।
ਇਹ ਉਹ ਇੱਕ ਦਿਨ ਪਹਿਲਾਂ ਲੱਗੇ ਹੋਏ, ਦੂਏ ਦਿਨ ਲੱਗੇ।
ਬੀਜ ਵੀ ਉਹੀ ਹੈ ਸਾਲਾ।
ਬੀਜ ਵੀ ਉਹੀ ਹੈ।
ਇਹ ਸਾਲੇ ਹਰੇ ਦਮਕਦੇ ਆ।
ਇਹਨਾਂ ਦਾ ਰੰਗ ਹਰਾ, ਉਹ ਪੱਕ ਗਏ ਵੀ।
ਹੈਂ?
ਹਾਂ।
ਸਪਰੇਹਾਂ ਵੀ ਭਾਈ ਉਹਨੇ ਦੋ ਤਿੰਨ ਕਰਤੀਆਂ।
ਸਪਰੇਹਾਂ ਤਾਂ ਮੈਂ ਤਾਂ ਅਸਲ ਦਾ ਦੱਸ ਦਿੰਦੇ ਹੈਗਾ।
ਅੱਛਾ।
ਹਾਂ, ਹੁਣ ਮੈਂ ਇੱਕ ਵੀ ਨਹੀਂ ਕਰੀ, ਇੱਕ ਤੇਲੇ ਦੀ ਬਾਅਦ ਚ ਆਈ ਕਰੀ, ਤੇਲੇ ਦੀ ਕਰੀ।
ਇਹ ਖੇਤ ਸਭ ਤੋਂ ਪਹਿਲਾਂ।
ਨਹੀਂ, ਹੁਣ ਤੇਰੇ ਕਹਿੰਦੇ ਵਧਾਈਆਂ ਹੋ ਗਈਆਂ ਫਿਰ।
ਵਧਾਈਆਂ ਜੀ, ਵਧਾਈਆਂ।
ਠੀਕ ਆ।
ਹਾਂ, ਦੱਲੀ ਗਈਆਂ ਆ ਜਾਣ ਸ਼ਾਮ ਨੂੰ, ਫਿਰ ਇਕੱਠੇ ਕਰ ਦਿੰਦੇ ਆ।
ਚਲੋ ਠੀਕ ਆ, ਠੀਕ ਆ।
ਨਹੀਂ, ਫਿਰ ਉਹਦਾ ਰੌਲਾ ਭਰ ਜਾਣਾ ਵਿੱਚ।
ਹਾਂ, ਇਹ ਤਾਂ ਹੈ।
ਇੱਕਣਾ।
ਚੱਲ ਆ ਇਹ ਕੋਈ ਗੱਲ ਆ ਵੀ ਇੱਕ ਨਾ ਮਲੂਮ ਵੀ ਨਹੀਂ ਦਿੰਦਾ ਫਿਰ ਮੰਡੀ ਜਾਣਾ।
ਵਧੀਆ ਯਾਰ।
ਹੁਣ ਤੂੰ ਸਵੇਰੋਂ ਗਿਆ ਮੰਨ ਲੈ।
3 ਵਜੇ ਘਰ ਆ ਗਏ।
ਹਾਂ।
ਮੈਂ ਤਾਂ ਕਹਿੰਦਾ ਵੀ ਸ਼ਾਮ ਨੂੰ 6-7 ਵਜੇ ਆ ਜੀ।
ਅੱਛਾ।
ਹਾਂ ਵੀ ਠੀਕ ਦਾ।
ਠੀਕ।
ਪਰ ਉੱਥੇ ਨਹੀਂ ਬਾਈ, ਐਂ ਢੇਰੀ ਲਾਇਆ, ਸਵੇਰੋਂ ਟਰੈਕਟਰ ਘਰਾਂ ਖੜਾ ਕੇ ਮੋਟਰਸਾਈਕਲ ਲੈ ਗਿਆ।
ਹਾਂ।
ਫਿਰ ਜਦ ਨੂੰ ਨਾਲ ਫੋਲਤੀ।
ਅੱਛਾ।
ਮੈਂ ਨੀ ਢੋਲੀ ਦੇ ਕੋਲ ਗਿਆ ਹੈਗਾ, ਅੰਦਰ ਗੱਦੀ ਪੈ ਗਿਆ, ਗੱਦੀ ਉਹਨੇ ਇਹੀ ਬਣਾਈ ਵੀ ਹੈ, ਉਹਦੇ ਪਰ ਨੀਂਦ ਬਹੁਤ ਆਉਂਦੀ ਹੈ। ਦੋ ਵਾਰ ਆ ਕੇ ਵਿੱਕੀ ਨੇ ਠਾ ਲਿਆ ਹੈਂ, ਫਿਰ ਇਹਨੇ ਘਰ ਤੇ ਫੋਨ ਚਲੀ ਗਿਆ, ਕਹਿੰਦੇ ਲੱਗ ਜਾਓਗੇ, ਮਾਂ ਤਾਂ ਰਾਤ ਲੱਗੂਗੀ। ਹੈਂ, ਉਹ ਮੇਰੇ ਮੂੰਹ ਵੀ ਨਹੀਂ ਦੇਖਿਆ ਵਿੱਕੀ ਵੀ ਇਹ ਕਹਿ ਕਹੀ ਜਾਂਦਾ। ਜਾਂ ਮੈਂ ਫੋਨ ਕੱਟਿਆ, ਫੋਨ ਲੈ ਕੇ ਮੇਰੇ ਮੂਹਰੇ ਬੈਠ ਗਿਆ। ਕਹਿੰਦਾ ਕਿਆ ਕਹਿੰਦਾ ਮਾਸੜ? ਮਹਾ ਮੈਂ ਤਾਂ ਐਂ ਕਹਿੰਦਾ ਵੀ ਰਾਤ ਨੂੰ ਆਉਣੀ ਤੁਸੀਂ, ਵੀ ਰੋਟੀ ਦਾ ਮਹਾ ਹੁਣ ਤਾਂ ਹੀਲਾ ਕਰ, ਸ਼ਾਮ ਦੀ ਦਾ ਕਰ। ਕਹਿੰਦਾ ਰੋਟੀ ਉੱਪਰ ਬਥੇਰੀ ਹੈ।
ਅੱਛਾ।
ਵੀ ਬਾਕੀ ਵੀ ਮਹਾ ਠੀਕ ਹੈ। ਕਹਿੰਦਾ ਫਿਰ ਇੱਕ ਦਿਨ ਤਾਂ ਲਵਾ ਦੇਵਾਂ। ਹਾਂ। ਮੇਰੇ ਕਹਿੰਦੇ ਦੋ ਲਵਾ ਲਾ, ਮਸ ਤਾਂ ਮੰਡੀ ਚ ਆਇਆ ਸੀ। ਹੈਂ, ਵੀਡੀਓ ਬਣਾ ਦੇ ਫਿਰ ਹਸਵੀਰ ਨੂੰ ਭੇਜੀ ਹੋਣੀ ਹੈ। ਕਹਿੰਦਾ ਲਾ ਤੁਹਾਡੇ ਮਾਸੜ ਨੇ ਰਾਤ ਲਵਾਤੀ ਮੰਡੀ। ਮਾਂ ਜਿਹੜੀ ਗਾਲਾਂ ਘੱਟ ਪੈਂਦੇ ਤਾਂ ਹੋਰ ਖਾਣੀਆਂ।
ਠੀਕ, ਠੀਕ ਆ।
ਬਾਅਦ ਚ ਵੀਡੀਓ ਬਣਾ ਕੇ ਕਹਿੰਦਾ ਲੱਗਿਆ ਮੈਂ ਇਕੱਠੀ ਕਰਨ, ਕਹਿੰਦਾ ਤੇਰੀ ਜਗ੍ਹਾ ਤਾਂ ਅਸੀਂ ਹੋਰ ਢੇਰੀ ਫੋਲਣੀ ਹੈ।
ਹਾਂ, ਹਾਂ। ਚੱਲ ਵਧੀਆ ਨਿਬੜ ਗਿਆ ਸਾਜਰੇ ਜੀ।
ਹੈਂ?
ਚੱਲ ਦਿਲ ਖੜੇ ਨਾਲੇ ਆ ਗਿਆ।